ਸਾਡੇ ਚੈਨਲ ਨੂੰ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਆ। ਜਿਨ੍ਹਾਂ ਨੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲਓ। ਦੂਰੋਂ ਨੇੜੋਂ ਸੱਜਣ ਜਿਹੜੇ ਸਾਡੇ ਨਾਲ ਜੁੜਦੇ ਹੈਗੇ, ਵੀਡੀਓ ਨੂੰ ਲਾਈਕ ਕਰ ਦਿਓ, ਕਮੈਂਟ ਬਾਕਸ ਵਿੱਚ ਆਪਣੀ ਰਾਏ ਜ਼ਰੂਰ ਦੇ ਦਿਓ। ਦੋਸਤੋ, ਅੱਜ ਦਾ ਜਿਹੜਾ ਮੇਨ ਟੌਪਿਕ ਆ ਗੜਹੀਕ ਸਹੁਰੇ। ਗੜੀਕ ਸਹੁਰਿਆਂ ਬਾਰੇ ਗੱਲ ਕਰਨ ਲੱਗਿਆ। ਜਿਹੜੇ ਸਹੁਰੇ ਹੁੰਦੇ ਹੈਗੇ, ਉਹ ਗੜੀਕ ਕਿਵੇਂ ਬਣ ਜਾਂਦੇ ਆ ਤੇ ਆਪਦੀ ਨੂੰਹ ਰਾਣੀ ਤੇ ਮਾੜੀ ਨਜ਼ਰ ਕਿਵੇਂ ਰੱਖਣ ਲੱਗ ਜਾਂਦੇ ਆ। ਸਭ ਤੋਂ ਪਹਿਲਾਂ ਤਾਂ ਜਦੋਂ ਬੰਦੇ ਦਾ ਵਿਆਹ ਹੁੰਦਾ, ਆਪਾਂ ਨੂੰਹ ਰਾਣੀ ਨੂੰ ਦੇਖਣ ਜਾਂਦੇ ਆ, ਉਦੋਂ ਇੱਧਰੋਂ ਉੱਧਰੋਂ ਵੀ ਗੱਪ ਛੱਡੇ ਜਾਂਦੇ ਤੇ ਇੱਧਰੋਂ ਵੀ ਛੱਡੇ ਜਾਂਦੇ ਹੈਗੇ। ਇਹ ਗੱਪਾਂ ਦੇ ਜਿਹੜੇ ਰਿਜ਼ਲਟ ਆ, ਉਹ ਕਈ ਵਾਰੀ ਸਾਲ ਦੋ ਸਾਲਾਂ ਬਾਅਦ ਆਉਣੇ ਸ਼ੁਰੂ ਹੋ ਜਾਂਦੇ ਹੈਗੇ। ਦੋਸਤੋ, ਜਿਹੜੇ ਸਹੁਰੇ ਹੁੰਦੇ ਹੈਗੇ, ਕਈ ਵਾਰੀ ਉਹ ਮਾੜੀ ਨਜ਼ਰ ਰੱਖ ਲੈਂਦੇ ਆਪਦੀਆਂ ਨੂੰਹਾਂ ਤੇ, ਆਨੇ ਬਹਾਨੇ ਆਪਦੇ ਕਮਰੇ 'ਚ ਸੱਦ ਲੈਂਦੇ ਹੈਗੇ, ਨੂੰਹ ਰਾਣੀਏ ਮੈਨੂੰ ਚਾਹ ਫੜਾ ਕੇ ਜਾ, ਤੇ ਆਪ ਗੰਦਮੰਦ ਦੇਖੀ ਜਾਂਦੇ ਆ। ਜਦੋਂ ਉਹ ਉੱਤੇ ਆ ਜੇ, ਉਹਨੂੰ ਪਤਾ ਲੱਗ ਜੇ ਸਹੁਰੇ ਦੀਆਂ ਹਰਕਤਾਂ ਦਾ, ਕਹਿਣਗੇ, ਉਹ ਕੁੜੀਏ ਤੂੰ ਦਰਵਾਜ਼ਾ ਨਹੀਂ ਖਟਖਟਾ ਕੇ ਆਈਗੀ, ਤੂੰ ਦੇਖ ਕੇ ਆਇਆ ਕਰ ਪੁੱਤ ਮਾੜਾ ਜਿਹਾ, ਫਲਾਣਾ ਕਰ ਕਰ, ਢੀਂਗੜਾ ਕਰਿਆ ਕਰ। ਇਹ ਆਨੇ ਬਹਾਨੇ ਮੁੜ ਕੇ ਲੱਛਣ ਪੁੱਠੇ ਕਰਨ ਲੱਗ ਜਾਂਦੇ ਗੇ। 2 ਨੰਬਰ ਤੇ ਗੱਲ ਇਹ ਆ ਕਿ ਜੇਕਰ ਕਿਸੇ ਆਦਮੀ ਦਾ ਪੁੱਤਰ ਮਰ ਜੇ ਤੇ ਨੂੰਹ ਰਾਣੀ ਹੋਵੇ ਬਣਦੀ ਤਣਦੀ, ਤੇ ਸਹੁਰੇ ਐਟੋਮੈਟਿਕ ਗੜੀਕ ਬਣ ਜਾਂਦੇ ਆ। ਉਹਨਾਂ ਨੂੰ ਐਂ ਹੁੰਦਾ ਵੀ ਸਾਡੀ ਜਿਹੜੀ ਇੱਜ਼ਤ ਹੈ, ਇਹ ਸਾਡੇ ਘਰੇ ਰਵੇ, ਕਿਤੇ ਬਾਹਰ ਨਾ ਚਲੀ ਜਾਵੇ। ਕਈ ਵਾਰੀ 3 ਨੰਬਰ ਤੇ ਗੱਲ ਇਹ ਆ ਵੀ ਆਪਦੇ ਮੁੰਡੇ 'ਚ ਦਮ ਨਹੀਂ ਹੁੰਦਾ ਗਾ ਤੇ ਉਹਨਾਂ ਨੂੰ ਐਂ ਹੁੰਦਾ ਵੀ ਸਾਡੇ ਬੱਚਾ ਨਹੀਂ ਹੁੰਦਾ ਗਾ ਤੇ ਸਾਨੂੰ ਬੱਚੇ ਦੀ ਲੋੜ ਹੈ। ਇਸ ਕਰਕੇ ਕਿ ਉਹ ਕਰਦੇ, ਜਿਹੜੀ ਆਪਦੀ ਨੂੰਹ ਰਾਣੀ ਹੁੰਦੀ ਹੈਗੀ, ਉਹਨੂੰ ਵਰਤਣਾ ਸ਼ੁਰੂ ਕਰ ਦਿੰਦੇ ਆ ਹੌਲੀ ਹੌਲੀ। ਆਨੇ ਬਹਾਨੇ ਉਹਨੂੰ ਪੈਸੇ ਦੇ ਤੇ, ਉਹਨੂੰ ਸੂਟ ਲਿਆ ਤੇ, ਲਾਲਚ ਦੇ ਤੇ, ਮੁੜ ਕੇ ਉਦੋਂ ਮਗਰੋਂ ਉਹ ਨਾਲ ਗੱਲਬਾਤ ਖੋਲ੍ਹ ਲੈਂਦੇ ਹੈਗੇ ਤੇ ਉਹ ਗੜੀਕ ਬਣ ਜਾਂਦੇ ਹੈਗੇ। ਤੇ ਇੱਕ ਹੋਰ ਕਿਸਮ ਦਾ ਜਿਹੜੀ ਉਹ ਮੈਂ ਤੁਹਾਨੂੰ ਦੱਸਦਾ ਕਿ ਕਈ ਬੰਦੇ ਹੌਟ ਇੰਨੇ ਹੁੰਦੇ ਹੈਗੇ, ਮਤਲਬ ਉਹ ਅੱਗ ਸਵਾਹ ਖਾਈ ਜਾਂਦੇ ਹੈਗੇ। ਜਦੋਂ ਅੱਗ ਸਵਾਹ ਖਾਈ ਜਾਂਦੇ ਹੈਗੇ ਤੇ ਉਦੋਂ ਮਗਰੋਂ ਹੀ ਕਰਦੇ ਹੈਗੇ, ਉਹਨਾਂ ਦੇ ਅੰਦਰ ਤਾਕਤ ਆ ਜਿਹੜੀ ਉਹ ਧੱਕੇ ਮਾਰਨ ਲੱਗ ਜਾਂਦੀ ਹੈ। ਜੋ ਬਾਹਰ ਇਹੋ ਜਿਹੇ ਪੁੱਠੇ ਕਰਮ ਕਰਦੇ ਆ ਤਾਂ ਉਹਨਾਂ ਦੇ ਛਿੱਤਰ ਪੈਂਦੇ ਆ, ਉਹਨਾਂ ਦੀ ਬੇਇੱਜ਼ਤੀ ਹੁੰਦੀ ਆ। ਫਿਰ ਉਹ ਸੋਚਦੇ ਆ ਵੀ ਯਾਰ ਘਰ ਦਾ ਘਰੇ ਨਾ ਕਿਉਂ ਸਰ ਜੇ, ਇਸ ਕਰਕੇ ਉਹ ਆਪਦੀ ਨੂੰਹ ਨੂੰ ਘਰੇ ਹੀ ਵਰਤਣ ਲੱਗ ਜਾਂਦੇ ਆ। ਤੇ ਕਈ ਵਾਰੀ ਇਹ ਚੀਜ਼ਾਂ ਲੜਾਈ ਦਾ ਕਾਰਨ ਵੀ ਬਣ ਜਾਂਦੀਆਂ। ਨੰਬਰ 5 ਤੇ ਕਈ ਵਾਰੀ ਕੋਈ ਬੁੜਾ ਹੁੰਦਾ ਹੈਗਾ, ਉਹਦੇ ਘਰ ਵਾਲੀ ਮਰ ਜਾਂਦੀ ਹੈਗੀ, ਉਦੋਂ ਮਗਰੋਂ ਉਹਦਾ ਸਰਦਾ ਨਹੀਂ ਗਾ। ਕਈ ਬੰਦੇ ਇਹੋ ਜਿਹੇ ਹੁੰਦੇ ਕਿ 60-65 ਸਾਲ ਤੋਂ ਬਾਅਦ ਚ ਵੀ ਉਹਨਾਂ ਦੀ ਜਗਿਆਸਾ ਜਿਹੜੀ ਅੰਦਰੋਂ ਭੈਣ ਘੜਾਵਿਆਂ ਦੀ ਜਾਗਦੀ ਰਹਿੰਦੀ ਹੈਗੀ। ਇਹੋ ਜਿਹੇ ਬੰਦੇ ਹੀ ਕਰਦੇ ਆ, ਮੁੜ ਕੇ ਫਿਰ ਘਰੇ ਹੀ ਲਾਉਂਦੇ ਆ ਦਾਅ ਪੇਚ, ਫਿਰ ਨੂੰਹ ਰਾਣੀ ਨੂੰ ਫਸਾ ਕੇ ਦਾਅ ਪੇਚਾਂ ਦੇ ਵਿੱਚ ਤੇ ਫਿਰ ਉਹਦੇ ਨਾਲ ਇਹੋ ਜਿਹੇ ਮਾੜੇ ਚੰਗੇ ਪੁੱਠੇ ਸਿੱਧੇ ਤੁਹਾਨੂੰ ਪਤਾ ਲੱਛਣ ਕਰਦੇ ਰਹਿੰਦੇ ਹੈਗੇ। ਇਹ ਗੜੀਕ ਬੰਦਿਆਂ ਦੀਆਂ ਨਿਸ਼ਾਨੀਆਂ। ਤੁਹਾਨੂੰ ਮੈਂ ਗੱਲ ਦੱਸ ਦਿਆਂ, 90% ਗੜੀਕ ਬੰਦੇ ਹੁੰਦੇ ਆ ਜਿਹੜੇ, ਇਹ ਅੱਗ ਸਵਾਹ ਗੰਦ ਮੰਦ ਬਾਹਲਾ ਖਾਂਦੇ, ਇਹਨਾਂ ਦੇ ਅੰਦਰ ਤਾਕਤ ਧੱਕੇ ਮਾਰਦੀ ਰਹਿੰਦੀ ਆ। ਇਹਨਾਂ ਦਾ ਜਿਹੜਾ ਮਾਨਸਿਕ ਪੱਧਰ ਹੁੰਦਾ, ਕਈ ਵਾਰੀ ਇਹ ਆਮ ਕਰਕੇ ਸ਼ਾਂਤ ਜਿਹੇ ਬਣੇ ਰਹਿੰਦੇ ਆ, ਦੇਖਣ ਵਾਲੇ ਨੂੰ ਐਂ ਲੱਗਦਾ ਵੀ ਬੜੇ ਭਲੇ ਮਾਨਸ ਆ। ਇਹ ਗੜੀਕ ਬੰਦਿਆਂ ਦੀਆਂ ਨਿਸ਼ਾਨੀਆਂ। ਦੁਨੀਆ ਸੱਜਣੋ ਗੋਲ ਹੈ, ਇੱਥੇ ਕੋਈ ਪਤਾ ਨਹੀਂ ਲੱਗਦਾ ਕਿਹੜਾ ਕੀ ਕਰੀ ਜਾਂਦਾ ਹੈਗਾ, ਕਿਹੜਾ ਕੀ ਕਰੀ ਜਾਂਦਾ। ਇਸ ਕਰਕੇ ਆਪਾਂ ਨੂੰ ਸੰਭਲ ਕੇ ਚੱਲਣਾ ਚਾਹੀਦਾ। ਸੋ ਜੇ ਵੀਡੀਓ ਚੰਗੀ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ।
ਤੇ ਕਮੈਂਟ ਬਾਕਸ ਵਿੱਚ ਆਪਣੀ ਰਾਏ ਦੇ ਦਿਓ ਤੇ ਲਾਈਕ ਕਰ ਦਿਓ, ਕਿਉਂਕਿ ਇਹ ਤੁਹਾਡਾ ਆਪਣਾ ਚੈਨਲ ਹੈ ਤੇ ਸਾਡੀਆਂ ਹੋਰ ਵੀ ਬਹੁਤ ਸਾਰੀਆਂ ਵੀਡੀਓ ਇਸ ਚੈਨਲ ਤੇ ਪਈਆਂ, ਦੇਖ ਲਓ। ਧੰਨਵਾਦ।